ਜੇ ਤੁਸੀਂ ਕਿਸੇ ਨੂੰ ਵੋਟ ਪਾ ਕੇ 5 ਸਾਲ ਲਈ ਚੁਣ ਲੈਂਦੇ ਹੋ, ਫਿਰ ਉਹ ਅਧਿਕਾਰੀ, ਉਹ ਨੇਤਾ, ਉਹ ਵਿਧਾਇਕ ਆਪਣੇ ਵਾਅਦੇ ਭੁੱਲ ਜਾਂਦਾ ਹੈ, ਲੋਕਾਂ ਤੋਂ ਦੂਰ ਹੋ ਜਾਂਦਾ ਹੈ, ਕਿਉਂਕਿ ਵੋਟਾਂ ਨੇੜੇ ਤਾਂ ਉਹ ਲੋਕਾਂ ਦੇ ਵਿਚਕਾਰ ਵਿਚਰਦੇ ਹੁੰਦੇ ਨੇ, ਗੱਲਬਾਤ ਕਰਦੇ ਨੇ, ਪਰ ਜਿਉਂ ਹੀ ਉਹ ਜਿੱਤ ਜਾਂਦੇ ਨੇ, ਉਸ ਤੋਂ ਬਾਅਦ ਉਹ ਸਭ ਕੁਝ ਭੁੱਲ ਜਾਂਦੇ ਨੇ। ਪਰ ਜੇ ਤੁਸੀਂ ਵੋਟ ਪਾ ਕੇ ਉਸ ਨੂੰ ਚੁਣ ਸਕਦੇ ਹੋ, ਤਾਂ ਜੇ ਤੁਹਾਨੂੰ ਇਹ ਵੀ ਹੱਕ ਮਿਲ ਜਾਵੇ ਕਿ ਤੁਸੀਂ ਫਿਰ ਉਸ ਨੂੰ ਹਟਾ ਵੀ ਸਕਦੇ ਹੋ, ਤਾਂ ਤੁਹਾਡੇ ਲਈ ਇਹ ਗੱਲ ਕਿਹੋ ਜਿਹੀ ਰਹੇਗੀ? ਜੇਕਰ ਤੁਹਾਨੂੰ ਗੱਲ ਚੰਗੀ ਲੱਗੀ ਹੈ ਤਾਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਤਾਂ ਇਹ ਵੀ ਦੱਸਿਓ ਕਿ ਜੇਕਰ ਇਹ ਹੱਕ ਮਿਲ ਜਾਂਦਾ ਹੈ, ਕੋਈ ਕਾਨੂੰਨ ਬਣ ਜਾਂਦਾ ਹੈ ਕਿ ਤੁਸੀਂ ਜਿਸ ਨੂੰ ਚੁਣਿਆ ਵਾ, ਜੇਕਰ ਉਹ ਗਲਤ ਜਾਂ ਮਾੜਾ ਨਿਕਲ ਜਾਂਦਾ ਉਹ ਵਿਧਾਇਕ, ਤਾਂ ਫਿਰ ਤੁਸੀਂ ਸਭ ਤੋਂ ਪਹਿਲਾਂ ਕਿਹੜੇ-ਕਿਹੜੇ ਵਿਧਾਇਕਾਂ ਨੂੰ, ਨੇਤਾਵਾਂ ਨੂੰ ਜਿਹੜਾ ਹੈ ਹਟਾਉਣ ਦੀ ਗੱਲ ਸੋਚਦੇ ਹੋ? ਤੇ ਹੁਣ ਗੱਲ ਕਰਦੇ ਹਾਂ ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਕੀ ਉਸਦਾ ਹੱਲ ਸਿਰਫ 5 ਸਾਲ ਤੱਕ ਉਸ ਵਿਧਾਇਕ ਨੂੰ ਸਹਿਣਾ ਹੀ ਰਾਹ ਹੈ? ਇਹ ਸਾਰੀਆਂ ਗੱਲਾਂ ਜਿਹੜੀਆਂ ਸੋਚਣ ਵਾਲੀਆਂ ਨੇ। ਇਹ ਸੋਚਣ ਵਾਲੀਆਂ ਇਸ ਕਰਕੇ ਹੋ ਗਈਆਂ ਕਿਉਂਕਿ ਇਸ ਗੱਲ ਦੇ ਉੱਪਰ ਸ਼ਾਇਦ ਪਹਿਲੀ ਵਾਰ ਕਿਸੇ ਸਾਂਸਦ ਨੇ ਬੜੇ ਧਿਆਨ ਨਾਲ ਸੋਚੀ ਹੈ ਕਿ ਵੋਟਰਾਂ ਨੂੰ, ਲੋਕਾਂ ਨੂੰ, ਜਨਤਾ ਨੂੰ ਇਹ ਹੱਕ ਮਿਲਣਾ ਚਾਹੀਦਾ ਹੈ ਕਿ ਜੇਕਰ ਉਹ ਆਪਣਾ ਉਮੀਦਵਾਰ ਚੋਣ ਕਰ ਸਕਦਾ ਹੈ ਤਾਂ ਉਸਨੂੰ ਹਟਾਉਣ ਦੀ ਵੀ ਉਸਦੇ ਕੋਲ ਤਾਕਤ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਇਹ ਕਿਸੇ ਹੋਰ ਸਾਂਸਦ ਨਹੀਂ ਬਲਕਿ ਸੱਤਾ ਸਰਕਾਰ ਦੇ ਵਿੱਚ ਰਹਿ ਰਹੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਸੰਸਦ ਦੇ ਅੰਦਰ ਇਹ ਮੁੱਦਾ ਚੁੱਕਿਆ ਹੈ, ਰਾਈਟ ਟੂ ਰੀਕਾਲ ਦਾ ਮੁੱਦਾ ਚੁੱਕਿਆ ਹੈ ਕਿ ਲੋਕਾਂ ਨੂੰ ਇਹ ਅਧਿਕਾਰ ਵੀ ਮਿਲਣਾ ਚਾਹੀਦਾ ਹੈ ਕਿ ਜੇਕਰ ਉਹਨਾਂ ਨੇ ਕਿਸੇ ਨੂੰ ਵੋਟ ਪਾ ਕੇ ਆਪਣਾ ਉਮੀਦਵਾਰ ਚੁਣਿਆ ਹੈ ਤਾਂ ਉਹਨਾਂ ਕੋਲ ਇਹ ਅਧਿਕਾਰ ਵੀ ਹੋਣਾ ਚਾਹੀਦਾ ਹੈ ਕਿ ਜੇਕਰ ਉਹ ਅਧਿਕਾਰੀ, ਉਹ ਨੇਤਾ ਜਾਂ ਕੋਈ ਵੀ ਵਿਧਾਇਕ ਜਨਤਾ ਦੇ ਉਮੀਦਾਂ ਤੇ ਖਰਾ ਨਹੀਂ ਉਤਰਦਾ ਤਾਂ ਉਹ ਉਸ ਨੂੰ ਹਟਾ ਵੀ ਸਕਦੀ ਹੈ। ਪਰ ਕਿਹੜੀਆਂ-ਕਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ ਇਸ ਕਾਨੂੰਨ ਦੇ ਲਈ, ਇਹ ਕਿਵੇਂ ਪਾਸ ਹੋਵੇਗਾ, ਕਦੋਂ ਬਣੇਗਾ, ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਇਹ ਕਾਨੂੰਨ ਬਣੇਗਾ, ਇਸ ਦੇ ਲਈ ਵਿਸਤਾਰ ਨਾਲ ਗੱਲ ਕਰਦੇ ਹਾਂ। ਪੂਰੀ ਖਬਰ ਜ਼ਰੂਰ ਦੇਖ ਕੇ ਜਾਈਓ। ਤਾਂ ਦਰਸ਼ਕਾਂ ਨੂੰ ਕਹਿਣਾ ਚਾਹਾਂਗੀ, ਜਿਹੜੇ ਵੀ ਦਰਸ਼ਕ ਇਸ ਖਬਰ ਨੂੰ ਦੇਖ ਰਹੇ ਨੇ, ਇਸ ਅਪਡੇਟ ਨੂੰ ਦੇਖ ਰਹੇ ਨੇ, ਜੇਕਰ ਤੁਸੀਂ ਨਵੇਂ ਹੋ ਤਾਂ SMZ News Facebook page ਨੂੰ ਫੋਲੋ ਜ਼ਰੂਰ ਕਰਿਓ, YouTube ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਇਹ ਜਿਹੜਾ ਵੱਡਾ ਤੇ ਕਾਫੀ ਚਰਚਾ ਵਾਲਾ ਵਿਸ਼ਾ ਆ, ਮੁੱਦਾ ਆ, ਜਿਸ ਨੂੰ ਰਾਜ ਸਭਾ ਮੈਂਬਰ ਰਾਘਵ ਚੱਢਾ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਚੁੱਕਿਆ ਗਿਆ, ਕਾਨੂੰਨ ਬਣਾਏ ਜਾਣ ਦੀ ਮੰਗ ਰੱਖੀ ਹੈ। ਤਾਂ ਕੀ ਹੈ ਇਹ ਮੰਗ ਤੇ ਇਸਦੇ ਮਾਇਨੇ ਹੋਰ ਕੀ ਹੋ ਸਕਦੇ ਨੇ, ਆਓ ਕਰਦੇ ਹਾਂ ਗੱਲ ਵਿਸਤਾਰ ਨਾਲ। ਇਸ ਕਾਨੂੰਨ ਦਾ ਮਤਲਬ ਇਹ ਹੋਵੇਗਾ ਕਿ ਜੇ ਲੋਕਾਂ ਦੇ ਵੱਲੋਂ ਚੁਣਿਆ ਗਿਆ ਕੋਈ ਸੰਸਦ ਮੈਂਬਰ ਜਾਂ ਵਿਧਾਇਕ ਆਪਣੇ ਵਾਅਦੇ ਪੂਰੇ ਨਾ ਕਰੇ, ਲੋਕਾਂ ਤੋਂ ਦੂਰ ਹੋ ਜਾਵੇ, ਲੋਕਾਂ ਦੇ ਵਿੱਚ ਵਿਚਰਨਾ ਬੰਦ ਕਰ ਦੇਵੇ, ਤਾਂ ਉਸ ਦੀ ਕਾਰਗੁਜ਼ਾਰੀ ਤੋਂ ਵੋਟਰ ਸੰਤੁਸ਼ਟ ਨਾ ਹੋਣ ਤਾਂ 5 ਸਾਲ ਪੂਰੇ ਹੋਣ ਤੋਂ ਪਹਿਲਾਂ ਹੀ ਲੋਕ ਉਸ ਨੂੰ ਅਹੁਦੇ ਤੋਂ ਹਟਾ ਸਕਦੇ ਨੇ। ਰਾਘਵ ਚੱਢਾ ਨੇ ਦਲੀਲ ਵੀ ਦਿੱਤੀ ਕਿ ਲੋਕਾਂ ਕੋਲ ਚੁਣਨ ਦੀ ਤਾਕਤ ਹੈ ਤਾਂ ਫਿਰ ਗਲਤ ਚੋਣ ਹੋਣ ਦੀ ਸੂਰਤ ਵਿੱਚ ਹਟਾਉਣ ਦੀ ਤਾਕਤ ਵੀ ਹੋਣੀ ਚਾਹੀਦੀ ਹੈ। ਉਹਨਾਂ ਨੇ ਐਗਜ਼ਾਮਪਲਸ ਵੀ ਦਿੱਤੇ ਨੇ, ਉਦਾਹਰਣ ਵੀ ਦਿੱਤੇ ਕਿ ਜਿਵੇਂ ਕਿ ਰਾਸ਼ਟਰਪਤੀ ਨੂੰ ਇੰਪੀਚਮੈਂਟ ਰਾਹੀਂ ਹਟਾਇਆ ਜਾ ਸਕਦਾ ਹੈ ਅਤੇ ਸਰਕਾਰ ਨੂੰ ਬੇਭਰੋਸਗੀ ਮਤਾ ਲਿਆ ਕੇ ਗਿਰਾਇਆ ਵੀ ਜਾ ਸਕਦਾ ਹੈ, ਤਾਂ ਫਿਰ ਲੋਕ ਆਪਣੇ ਨੁਮਾਇੰਦਿਆਂ ਨੂੰ ਕਿਉਂ ਨਹੀਂ ਹਟਾ ਸਕਦੇ? ਉਹਨਾਂ ਨੇ ਇਹ ਵੀ ਕਿਹਾ ਕਿ ਦੁਨੀਆ ਦੇ ਵਿੱਚ ਕਈ ਦੇਸ਼ ਅਜਿਹੇ ਵੀ ਨੇ ਜਿੱਥੇ ਇਸ ਤਰ੍ਹਾਂ ਦੇ ਕਾਨੂੰਨ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਅਮਰੀਕਾ, ਕੈਨੇਡਾ ਅਤੇ ਸਵਿਟਜ਼ਰਲੈਂਡ ਵਰਗੇ ਦੇਸ਼ ਵੀ ਸ਼ਾਮਲ ਨੇ, ਜਿੱਥੇ ਲੋਕ ਇਸ ਹੱਕ ਦੀ ਵਰਤੋਂ ਕਰਦੇ ਨੇ। ਹਾਲਾਂਕਿ ਗਲਤ ਵਰਤੋਂ ਤੋਂ ਬਚਣ ਦੇ ਲਈ ਉਹਨਾਂ ਨੇ ਕੁਝ ਸ਼ਰਤਾਂ ਵੀ ਰੱਖੀਆਂ ਨੇ। ਇਸ ਕਾਨੂੰਨ ਦੀ ਦੁਰਵਰਤੋਂ ਨਾ ਹੋਵੇ, ਇਸ ਦਾ ਵੀ ਧਿਆਨ ਰੱਖਦੇ ਹੋਏ ਕਾਨੂੰਨ ਨੂੰ ਲੈ ਕੇ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਨੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ 30 ਤੋਂ 35 ਲੋਕਾਂ ਦੀ ਜਿਹੜੀ ਹੈ ਸਹਿਮਤੀ ਲਾਜ਼ਮੀ ਹੋਣੀ ਚਾਹੀਦੀ ਹੈ ਕਿ ਵੀ ਅਜਿਹੀਆਂ ਗਲਤੀਆਂ ਹੋ ਰਹੀਆਂ ਨੇ, ਜਿਹੜਾ ਅਸੀਂ ਉਮੀਦਵਾਰ ਚੁਣਿਆ ਹੈ ਉਸ ਦੇ ਵਿੱਚ ਕਈ ਸਾਰੀ ਖਾਮੀਆਂ ਨੇ, ਇਸ ਕਰਕੇ ਅਸੀਂ ਆਪਣੇ ਉਮੀਦਵਾਰ ਨੂੰ ਬਦਲਣਾ ਚਾਹੁੰਦੇ ਨੇ। ਤੇ ਉਸ ਤੋਂ ਬਾਅਦ ਜਿਹੜੀ ਅਹਿਮ ਸ਼ਰਤ ਰੱਖੀ ਗਈ ਹੈ ਉਹ ਇਹ ਹੈ ਕਿ 50% ਵੋਟਰ ਉਹ ਹੋਣੇ ਚਾਹੀਦੇ ਨੇ ਜੋ ਪੂਰੇ ਹੱਕ ਦੇ ਵਿੱਚ ਹੋਣ ਕਿ ਅਸੀਂ ਆਪਣਾ ਉਮੀਦਵਾਰ, ਅਸੀਂ ਆਪਣਾ ਵਿਧਾਇਕ ਜਿਹੜਾ ਵਾਕਈ ਹਟਾਉਣਾ ਚਾਹੁੰਦੇ ਹਾਂ, ਵਾਕਈ ਉਸ ਨੂੰ ਬਦਲਣਾ ਚਾਹੁੰਦੇ ਹਾਂ, ਤਾਂ ਕਿ ਰਾਈਟ ਟੂ ਰਿਕਾਲ ਦੀ ਜਿਹੜਾ ਕਾਨੂੰਨ ਹੋਏਗਾ ਉਹ ਉੱਥੇ ਫਿੱਟ ਹੋ ਸਕੇ। ਰਾਘਵ ਚੱਢਾ ਮੁਤਾਬਕ ਇਸ ਕਾਨੂੰਨ ਦੇ ਨਾਲ ਲੋਕਾਂ ਨੂੰ ਤਾਕਤ ਤਾਂ ਮਿਲੇਗੀ ਤੇ ਪਾਰਟੀ ਵੀ ਯੋਗ ਅਤੇ ਕਾਰਜਗੁਜ਼ਾਰ ਉਮੀਦਵਾਰਾਂ ਨੂੰ ਟਿਕਟ ਦੇਣ ਦੇ ਲਈ ਮਜਬੂਰ ਹੋਣਗੀਆਂ। ਪਰ ਦੂਜੇ ਪਾਸੇ ਇਸ ਮੰਗ ਤੇ ਅਜੇ ਤੱਕ ਆਮ ਆਦਮੀ ਪਾਰਟੀ ਦੇ ਹੋਰ ਨੇਤਾਵਾਂ, ਖਾਸ ਕਰਕੇ ਪੰਜਾਬ ਦੇ ਲੀਡਰਾਂ ਦੇ ਵੱਲੋਂ ਕੋਈ ਸਪਸ਼ਟ ਪ੍ਰਤੀਕਿਰਿਆ ਵੀ ਨਹੀਂ ਆਈ ਹੈ ਅਤੇ ਕੇਂਦਰ ਸਰਕਾਰ ਦੀ ਦਿਸ਼ਾ ਦੇਖੀਏ ਤਾਂ ਉਹ ਇੱਕ ਦੇਸ਼ ਇੱਕ ਚੋਣ ਵੱਲ ਵਧ ਰਹੀ ਹੈ, ਜਦਕਿ ਰਾਈਟ ਟੂ ਰਿਕਾਲ ਦੇ ਨਾਲ ਚੋਣਾਂ ਦੀ ਗਿਣਤੀ ਵੱਧ ਸਕਦੀ ਹੈ, ਜਿਸ ਕਰਕੇ ਇਸ ਨੂੰ ਕਾਨੂੰਨ ਦੇ ਲਾਗੂ ਹੋਣ ਦੀ ਸੰਭਾਵਨਾ ਇਸ ਵੇਲੇ ਹਜੇ ਘੱਟ ਦਿਖਾਈ ਦੇ ਰਹੀ ਹੈ, ਕਿਉਂਕਿ ਵਿਸ਼ੇਸ਼ ਤੌਰ ਤੇ ਕੋਈ ਖਾਸ ਚਰਚਾ ਇਸ ਮੰਗ ਨੂੰ ਲੈ ਕੇ ਕਿਤੇ ਵੀ ਦੇਖਣ ਨੂੰ ਨਹੀਂ ਮਿਲੀ। ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ, ਜਿਨ੍ਹਾਂ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ, ਹੋ ਸਕਦਾ ਇਹ ਕਾਨੂੰਨ, ਇਹ ਮੰਗ ਜਿਹੜੀ ਹੈ ਰਾਜ ਸਭਾ ਮੈਂਬਰ ਦੀ, ਉਹ ਕਈ ਐਮਐਲਏ ਜਾਂ ਸੰਸਦ ਮੈਂਬਰਾਂ ਨੂੰ ਮਨਜ਼ੂਰ ਨਾ ਹੋਵੇ, ਉਹਨਾਂ ਨੂੰ ਇਹ ਵਧੀਆ ਗੱਲ ਨਾ ਲੱਗੀ ਹੋਵੇ। ਪਰ ਸਵਾਲ ਹੁਣ ਇਹ ਹੈ ਕਿ ਕੀ ਇਹ ਹੱਕ, ਕੀ ਇਹ ਰਾਈਟ ਟੂ ਰਿਕਾਲ ਦਾ ਹੱਕ ਜਿਹੜਾ ਹੈ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਜਾਂ ਨਹੀਂ? ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।